ਭੁਪਿੰਦਰ ਜੀ, ਕੀ ਸਾਰੀ ਗੱਲਬਾਤ ਹੋਈ ਹੈ, ਕਿਸ ਤਰੀਕੇ ਦੇ ਨਾਲ ਜਿਹੜੀ ਦੁਕਾਨ 'ਚ ਅੱਗ ਲੱਗੀ ਹੈ?
ਇਹ ਰਾਤ ਨੂੰ ਸ਼ਾਰਟ ਸਰਕਟ ਦੇ ਥਰੂ ਅੱਗ ਲੱਗੀ ਹੈ ਤੇ ਪਤਾ ਨਹੀਂ ਲੱਗਿਆ, ਪਤਾ ਲੱਗਿਆ ਫਾਇਰ ਬ੍ਰਿਗੇਡ ਵਾਲਿਆਂ ਨੇ ਬੁਝਾਈ ਹੈ। ਉਹ ਬਾਈ ਵੀ ਨਾਲ ਇੱਧਰ ਖੜੇ ਆ ਪਰਲੇ ਪਾਸੇ, ਬਾਈ ਵੱਲ ਮਾਰਦੇ ਕੈਮਰਾ। ਤੇ ਕੋਈ ਪੰਜ ਸੱਤ ਲੱਖ ਰੁਪਏ ਦਾ ਨੁਕਸਾਨ ਟੋਟਲ ਦੱਸਿਆ।
ਕਿੰਨੇ ਵਜੇ ਦੀ ਗੱਲ ਹੈ?
ਰਾਤ ਦੋ ਢਾਈ ਵਜੇ ਦੀ ਗੱਲ ਹੈ।
ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਤੇ?
ਹਾਂ, ਫਾਇਰ ਬ੍ਰਿਗੇਡ ਮੌਕੇ ਤੇ ਆਈ ਸੀ।
ਕਿਸ ਤਰ੍ਹਾਂ ਉਹਨਾਂ ਨੇ ਫਿਰ ਜਿਵੇਂ ਅੱਗ ਕਿਵੇਂ ਬੁਝਾਈ ਗਈ?
ਉਹ ਮੈਂ ਤਾਂ ਅੰਦਰ ਹੀ ਸੀਗਾ ਫਸਿਆ ਹੋਇਆ ਤੇ ਇਹਨਾਂ ਨੇ ਆਪ ਹੀ ਬਾਹਰੋਂ ਸ਼ਟਰ ਸ਼ੁਟਰ ਪੱਟ ਕੇ ਤੇ ਫਾਇਰ ਬ੍ਰਿਗੇਡ ਕਰਕੇ ਹੀ ਬਚਤ ਹੋਈ ਹੈ ਸਾਰੀ ਉਹਦੀ। ਮੌਕੇ ਤੇ ਪਹੁੰਚ ਕੇ ਤੇ ਇਹਨਾਂ ਨੇ ਟਾਈਮ ਨਾਲ ਕੰਟਰੋਲ ਕਰ ਲਿਆ ਨੇ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਤਕਰੀਬਨ ਕੋਈ ਪੰਜ ਸੱਤ ਲੱਖ ਰੁਪਏ ਦਾ ਸਾਰਾ ਟੋਟਲ ਦੁਕਾਨਦਾਰੀ ਦਾ ਤੇ ਸਾਰਾ ਬਿਜਲੀ ਦਾ, ਹੋਰ ਫਿਟਿੰਗ ਫੁਟਿੰਗ ਦਾ ਸਾਰਾ ਮਤਲਬ।
ਕੀ ਮੰਗ ਕਰਦੇ?
ਚਲੋ ਜੋ ਵੀ ਜ- ਮੰਗ ਤਾਂ ਜਿਵੇਂ ਸਰਕਾਰ ਜਿਹੜੀ ਵੀ ਹੈਲਪ ਕਰ ਸਕਦਾ ਹੋਵੇ ਠੀਕ ਆ ਬਸ।
ਭੁਪਿੰਦਰ ਜੀ, ਕੀ ਸਾਰੀ ਗੱਲਬਾਤ ਹੋਈ ਹੈ, ਕਿਸ ਤਰੀਕੇ ਦੇ ਨਾਲ ਜਿਹੜੀ ਦੁਕਾਨ 'ਚ ਅੱਗ ਲੱਗੀ ਹੈ?
ਇਹ ਰਾਤ ਨੂੰ ਸ਼ਾਰਟ ਸਰਕਟ ਦੇ ਥਰੂ ਅੱਗ ਲੱਗੀ ਹੈ ਤੇ ਪਤਾ ਨਹੀਂ ਲੱਗਿਆ, ਪਤਾ ਲੱਗਿਆ ਫਾਇਰ ਬ੍ਰਿਗੇਡ ਵਾਲਿਆਂ ਨੇ ਬੁਝਾਈ ਹੈ। ਉਹ ਬਾਈ ਵੀ ਨਾਲ ਇੱਧਰ ਖੜੇ ਆ ਪਰਲੇ ਪਾਸੇ, ਬਾਈ ਵੱਲ ਮਾਰਦੇ ਕੈਮਰਾ। ਤੇ ਕੋਈ ਪੰਜ ਸੱਤ ਲੱਖ ਰੁਪਏ ਦਾ ਨੁਕਸਾਨ ਟੋਟਲ ਦੱਸਿਆ।
ਕਿੰਨੇ ਵਜੇ ਦੀ ਗੱਲ ਹੈ?
ਰਾਤ ਦੋ ਢਾਈ ਵਜੇ ਦੀ ਗੱਲ ਹੈ।
ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਤੇ?
ਹਾਂ, ਫਾਇਰ ਬ੍ਰਿਗੇਡ ਮੌਕੇ ਤੇ ਆਈ ਸੀ।
ਕਿਸ ਤਰ੍ਹਾਂ ਉਹਨਾਂ ਨੇ ਫਿਰ ਜਿਵੇਂ ਅੱਗ ਕਿਵੇਂ ਬੁਝਾਈ ਗਈ?
ਉਹ ਮੈਂ ਤਾਂ ਅੰਦਰ ਹੀ ਸੀਗਾ ਫਸਿਆ ਹੋਇਆ ਤੇ ਇਹਨਾਂ ਨੇ ਆਪ ਹੀ ਬਾਹਰੋਂ ਸ਼ਟਰ ਸ਼ੁਟਰ ਪੱਟ ਕੇ ਤੇ ਫਾਇਰ ਬ੍ਰਿਗੇਡ ਕਰਕੇ ਹੀ ਬਚਤ ਹੋਈ ਹੈ ਸਾਰੀ ਉਹਦੀ। ਮੌਕੇ ਤੇ ਪਹੁੰਚ ਕੇ ਤੇ ਇਹਨਾਂ ਨੇ ਟਾਈਮ ਨਾਲ ਕੰਟਰੋਲ ਕਰ ਲਿਆ ਨੇ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਤਕਰੀਬਨ ਕੋਈ ਪੰਜ ਸੱਤ ਲੱਖ ਰੁਪਏ ਦਾ ਸਾਰਾ ਟੋਟਲ ਦੁਕਾਨਦਾਰੀ ਦਾ ਤੇ ਸਾਰਾ ਬਿਜਲੀ ਦਾ, ਹੋਰ ਫਿਟਿੰਗ ਫੁਟਿੰਗ ਦਾ ਸਾਰਾ ਮਤਲਬ।
ਕੀ ਮੰਗ ਕਰਦੇ?
ਚਲੋ ਜੋ ਵੀ ਜ- ਮੰਗ ਤਾਂ ਜਿਵੇਂ ਸਰਕਾਰ ਜਿਹੜੀ ਵੀ ਹੈਲਪ ਕਰ ਸਕਦਾ ਹੋਵੇ ਠੀਕ ਆ ਬਸ।
ਭੁਪਿੰਦਰ ਜੀ, ਕੀ ਸਾਰੀ ਗੱਲਬਾਤ ਹੋਈ ਹੈ, ਕਿਸ ਤਰੀਕੇ ਦੇ ਨਾਲ ਜਿਹੜੀ ਦੁਕਾਨ 'ਚ ਅੱਗ ਲੱਗੀ ਹੈ?
ਇਹ ਰਾਤ ਨੂੰ ਸ਼ਾਰਟ ਸਰਕਟ ਦੇ ਥਰੂ ਅੱਗ ਲੱਗੀ ਹੈ ਤੇ ਪਤਾ ਨਹੀਂ ਲੱਗਿਆ, ਪਤਾ ਲੱਗਿਆ ਫਾਇਰ ਬ੍ਰਿਗੇਡ ਵਾਲਿਆਂ ਨੇ ਬੁਝਾਈ ਹੈ। ਉਹ ਬਾਈ ਵੀ ਨਾਲ ਇੱਧਰ ਖੜੇ ਆ ਪਰਲੇ ਪਾਸੇ, ਬਾਈ ਵੱਲ ਮਾਰਦੇ ਕੈਮਰਾ। ਤੇ ਕੋਈ ਪੰਜ ਸੱਤ ਲੱਖ ਰੁਪਏ ਦਾ ਨੁਕਸਾਨ ਟੋਟਲ ਦੱਸਿਆ।
ਕਿੰਨੇ ਵਜੇ ਦੀ ਗੱਲ ਹੈ?
ਰਾਤ ਦੋ ਢਾਈ ਵਜੇ ਦੀ ਗੱਲ ਹੈ।
ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਤੇ?
ਹਾਂ, ਫਾਇਰ ਬ੍ਰਿਗੇਡ ਮੌਕੇ ਤੇ ਆਈ ਸੀ।
ਕਿਸ ਤਰ੍ਹਾਂ ਉਹਨਾਂ ਨੇ ਫਿਰ ਜਿਵੇਂ ਅੱਗ ਕਿਵੇਂ ਬੁਝਾਈ ਗਈ?
ਉਹ ਮੈਂ ਤਾਂ ਅੰਦਰ ਹੀ ਸੀਗਾ ਫਸਿਆ ਹੋਇਆ ਤੇ ਇਹਨਾਂ ਨੇ ਆਪ ਹੀ ਬਾਹਰੋਂ ਸ਼ਟਰ ਸ਼ੁਟਰ ਪੱਟ ਕੇ ਤੇ ਫਾਇਰ ਬ੍ਰਿਗੇਡ ਕਰਕੇ ਹੀ ਬਚਤ ਹੋਈ ਹੈ ਸਾਰੀ ਉਹਦੀ। ਮੌਕੇ ਤੇ ਪਹੁੰਚ ਕੇ ਤੇ ਇਹਨਾਂ ਨੇ ਟਾਈਮ ਨਾਲ ਕੰਟਰੋਲ ਕਰ ਲਿਆ ਉਹਨੂੰ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਤਕਰੀਬਨ ਕੋਈ ਪੰਜ ਸੱਤ ਲੱਖ ਰੁਪਏ ਦਾ ਸਾਰਾ ਟੋਟਲ ਦੁਕਾਨਦਾਰੀ ਦਾ ਤੇ ਸਾਰਾ ਬਿਜਲੀ ਦਾ, ਹੋਰ ਫਿਟਿੰਗ ਫੁਟਿੰਗ ਦਾ ਸਾਰਾ ਮਤਲਬ।
ਕੀ ਮੰਗ ਕਰ?
ਚਲੋ ਜੋ ਵੀ ਮੰਗ ਤਾਂ ਜੇ ਵੀ ਸਰਕਾਰ ਜਿਹੜੀ ਵੀ ਹੈਲਪ ਕਰ ਸਕਦਾ ਹੋਵੇ, ਠੀਕ ਆ ਬਸ।